ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਲਗਾਤਾਰ ਅਸੀਂ ਆਪਣੇ T V eighty-four ਦੇ ਪਲੇਟਫਾਰਮ ਦੇ ਉੱਤੇ ਪੰਜਾਬ ਦੇ ਹੜ੍ਹਾਂ ਦੀ ਹਾਲਾਤ ਤੁਹਾਨੂੰ ਦਿਖਾਉਂਦੇ ਆ ਰਹੇ ਹਾਂ। ਜਿਵੇਂ ਪਿਛਲੀ ਵੀਡੀਓ ਦੇ ਅੰਦਰ ਆਪਾਂ ਤਜਿੰਦਰਪਾਲ ਸਿੰਘ ਟੀਮਾ ਦੇ ਨਾਲ ਗੱਲ ਕੀਤੀ ਔਰ ਜਿਹੜੇ ਹਾਲਾਤ ਉੱਥੇ ਦਿਖਾਏ ਕਿ ਕਿਸ ਤਰੀਕੇ ਦੇ ਨਾਲ ਪੰਜਾਬ ਸਰਕਾਰ, ਉੱਥੇ ਦੀ ਪੰਜਾਬ ਪੁਲਿਸ ਰਾਸ਼ਨ ਦੀਆਂ ਗੱਡੀਆਂ ਨੂੰ ਰੋਕ ਰਹੀ ਹੈਗੀ ਹੈ, ਉਹ ਵੀਡੀਓ ਵੀ ਵਾਇਰਲ ਹੋਈ। ਹੁਣ ਅਸੀਂ ਇਸ ਵੇਲੇ ਪਹੁੰਚੇ ਹੈਗੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਫ਼ਤਰ ਦੇ ਅੰਦਰ। ਸਾਡੇ ਨਾਲ ਸਰਦਾਰ ਜਗਦੀਪ ਸਿੰਘ ਕਾਹਲੋਂ ਜੁੜ ਚੁੱਕੇ ਨੇ, ਜਿਹੜੇ ਗਰਾਊਂਡ ਲੈਵਲ ਦੇ ਉੱਤੇ ਪੰਜਾਬ ਦੀ ਹੜ੍ਹਾਂ ਵਾਲੀ ਜਗ੍ਹਾ ਦੇ ਉੱਤੇ ਜਾ ਕੇ ਕੰਮ ਕਰ ਰਹੇ ਨੇ। ਗੱਲ ਦੀ ਸ਼ੁਰੂਆਤ ਇਹਨਾਂ ਨਾਲ ਫਤਿਹ ਦੀ ਸਾਂਝ ਤੋਂ ਕਰਨਾ। ਜਗਦੀਪ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜਗਦੀਪ ਸਿੰਘ ਜੀ, ਤੁਸੀਂ ਖੁਦ ਗਰਾਊਂਡ ਦੇ ਉੱਤੇ ਜਾ ਕੇ ਕੰਮ ਕੀਤਾ, ਤੁਸੀਂ ਕੱਲ੍ਹ ਪਰਸੋਂ ਹੀ ਵਾਪਿਸ ਆਏ ਹੋ। ਮੈਂ ਤੁਹਾਡੇ ਤੋਂ ਇਹ ਜਾਣਨਾ ਚਾਹੁੰਦਾ ਕਿ ਤੁਸੀਂ ਉੱਥੇ ਦੇ ਕੀ ਹਾਲਾਤ ਦੇਖੇ ਨੇ, ਆਪਣੇ ਅੱਖੀਂ ਡਿੱਠਾ, ਕਿਉਂਕਿ ਤੁਸੀਂ ਉੱਥੇ ਗਰਾਊਂਡ ਤੇ ਰਹੇ ਹੋ।
ਸੰਗਤ ਜੀ, ਇਸ ਸਮੇਂ ਜੋ ਹਾਲਾਤ ਪੰਜਾਬ ਦੇ ਵਿੱਚ, ਖਾਸ ਕਰਕੇ ਜੋ ਡੇਰਾ ਬਾਬਾ ਨਾਨਕ ਦਾ ਇਲਾਕਾ ਹੈ ਜਾਂ ਰਮਦਾਸ ਅਜਨਾਲਾ ਵਾਲੀ ਸਾਈਡ ਹੈ ਜਾਂ ਫਿਰ ਹਰੀਕੇ ਪੱਤਨ ਹੈ, ਇਹ ਸਾਰੇ ਮਾਝੇ ਦਾ ਏਰੀਆ ਜਿਹੜਾ ਹੈ ਬਹੁਤ ਬੁਰੀ ਤਰ੍ਹਾਂ ਹੜ੍ਹਾਂ ਦੇ ਨਾਲ ਪ੍ਰਭਾਵਿਤ ਹੈ। ਇਸ ਸਮੇਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਡੇਰਾ ਬਾਬਾ ਨਾਨਕ ਦੇ ਇਲਾਕੇ ਦੇ ਵਿੱਚ ਅ, ਅ, ਪਠਾਣਾ ਪਿੰਡ ਦੇ ਵਿੱਚ ਆਪਣਾ ਰਾਹਤ ਕੈਂਪ ਜਿਹੜਾ ਸ਼ੁਰੂ ਕੀਤਾ ਗਿਆ ਕਰੀਬ ਇੱਕ ਹਫ਼ਤਾ ਪਹਿਲੇ, ਔਰ ਨਿਰੰਤਰ ਉੱਥੋਂ ਸੇਵਾ ਜਿਹੜੀ ਆ, ਜਿੰਨੇ ਵੀ ਆਸ-ਪਾਸ ਦੇ ਪਿੰਡ ਹੈ ਜਿੱਥੇ ਬਹੁਤ ਸਾਰਾ ਪਾਣੀ ਭਰਿਆ ਪਿਆ ਹੈ, ਉੱਥੋਂ ਅਸੀਂ ਲੰਗਰ ਬਣਾ ਕੇ ਟਰੈਕਟਰ ਟਰਾਲੀਆਂ ਦੇ ਮਾਧਿਅਮ ਦੇ ਨਾਲ, ਬੋਟਾਂ ਦੇ ਮਾਧਿਅਮ ਦੇ ਨਾਲ ਪਿੰਡਾਂ ਦੇ ਵਿੱਚ ਜਿੱਥੋਂ ਤੱਕ ਕੋਈ ਨਹੀਂ ਪਹੁੰਚ ਸਕਿਆ ਉੱਥੇ ਵੀ ਸਾਡੀ ਟੀਮ ਜਿਹੜੀ ਜਾ ਰਹੀ ਹੈ ਲੈ ਕੇ, ਔਰ ਲੰਗਰ ਨਿਰੰਤਰ ਬਣ ਕੇ ਤਿਆਰ ਹੋ ਕੇ ਜਾ ਰਿਹਾ। ਜਿੱਥੇ ਦਵਾਈਆਂ ਦੀ ਲੋੜ ਹੈ ਉਹ ਵੀ ਦੇ ਰਹੇ ਹਾਂ, ਜਿੱਥੇ ਅ, ਸੁੱਕੀ ਰਸਦ ਦੀ ਲੋੜ ਹੈ ਉਹ ਵੀ ਪਹੁੰਚਾਈ ਜਾ ਰਹੀ ਹੈ। ਸੋ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿੱਥੇ ਇਹ ਰਾਹਤ ਕੈਂਪ ਅ, ਸ਼ੁਰੂ ਕੀਤਾ ਗਿਆ ਸੀ, ਲੋਕਲ ਜਿਹੜੇ ਜਿਸ ਪਿੰਡ 'ਚ ਅਸੀਂ ਸ਼ੁਰੂ ਕੀਤਾ ਉੱਥੋਂ ਦੇ ਆਸ-ਪਾਸ ਦੀ ਸੰਗਤ ਨੇ ਵੀ ਬਹੁਤ ਭਰਪੂਰ ਸਹਿਯੋਗ ਦਿੱਤਾ ਔਰ ਸੰਗਤ ਦਿਲ ਖੋਲ੍ਹ ਕੇ ਅ, ਉੱਥੇ ਜਿਹੜੀ ਰਸਦ ਹੈ ਉਹ ਵੀ ਭੇਜ ਰਹੀ ਹੈ, ਕਿਉਂਕਿ ਸਭ ਨੂੰ ਇਸ ਗੱਲ ਦਾ ਦਰਦ ਹੈ ਕਿ ਜੋ ਸਾਡੇ ਪਰਿਵਾਰ ਇਸ ਵੇਲੇ ਇਫੈਕਟ ਹੋਏ ਆ, ਜਿਹੜੇ ਪਰਿਵਾਰ ਇਸ ਵੇਲੇ ਅ, ਪਾਣੀ ਦੇ ਵਿੱਚ ਅ, ਪ- ਪੀੜਤ ਹੈ, ਜਿਹਦੇ ਪਾਣੀ ਦੇ ਕਰਕੇ, ਉਹਨਾਂ ਸਾਰਿਆਂ ਦੀ ਮਦਦ ਵੱਧ ਤੋਂ ਵੱਧ ਹੋ ਸਕੇ। ਜਿੱਥੇ ਇਸ ਕੈਂਪ ਤੋਂ ਸੇਵਾਵਾਂ ਚੱਲ ਰਹੀਆਂ, ਉੱਥੇ ਨਾਲ ਹੀ ਅੱਜ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਅਸੀਂ ਦੂਸਰਾ ਕੈਂਪ ਰਮਦਾਸ ਵਾਲੀ ਅ, ਜੋ ਅਜਨਾਲਾ ਰੋਡ ਹੈ ਉਸ ਰੋਡ ਦੇ ਉੱਤੇ ਸ਼ੁਰੂ ਕੀਤਾ ਹੈ, ਔਰ ਉੱਥੇ ਵੀ ਸੇਮ ਇਸੇ ਤਰ੍ਹਾਂ ਹੀ ਲੰਗਰ ਔਰ ਹਰ ਇੱਕ ਲੋੜੀਂਦੀ ਚੀਜ਼ ਜਿਹੜੀ ਵੀ ਅ, ਉੱਥੇ ਪੀੜਤਾਂ ਨੂੰ ਲੋੜ ਹੈ ਉਹ ਜਿਹੜੀ ਪਹੁੰਚਾਈ ਜਾਏਗੀ।
ਜਗਦੀਪ ਸਿੰਘ ਜੀ, ਤੁਸੀਂ ਖੁਦ ਗਰਾਊਂਡ ਲੈਵਲ ਤੇ ਕੰਮ ਕਰਨ ਗਏ ਹੋ, ਕੀ ਤੁਹਾਨੂੰ ਪੰਜਾਬ ਸਰਕਾਰ ਦੇ ਵੱਲੋਂ ਕਿੱਥੇ ਰੋਕਿਆ ਗਿਆ? ਕਿਉਂਕਿ ਇਹ ਸਵਾਲ ਮੈਂ ਇਸ ਕਰਕੇ ਪੁੱਛ ਰਿਹਾ, ਚਾਰ ਪੰਜ ਦਿਨ ਪਹਿਲੇ ਹੀ ਧਾਮੀ ਸਾਹਿਬ ਐਸਜੀਪੀਸੀ ਦੇ ਪ੍ਰਧਾਨ ਨੇ, ਉਹਨਾਂ ਨੇ ਦਾਅਵਾ ਕੀਤਾ ਹੈਗਾ ਕਿ ਅਸੀਂ ਐਸਜੀਪੀਸੀ ਦੇ ਗਰਾਊਂਡ ਲੈਵਲ ਤੇ ਕੰਮ ਕਰਨਾ ਚਾਹੁੰਦੀ ਹੈਗੀ ਹੈ, ਲੇਕਿਨ ਪੰਜਾਬ ਸਰਕਾਰ ਸਾਨੂੰ ਕੰਮ ਨਹੀਂ ਕਰਨ ਦੇ ਰਹੀ। ਤੁਸੀਂ ਦਿੱਲੀ ਕਮੇਟੀ ਦੇ ਜਨਰਲ ਸਕੱਤਰ ਹੈਗੇ ਹੋ, ਤੁਸੀਂ ਖੁਦ ਉੱਥੇ ਮੌਜੂਦ ਹੋ ਕੇ ਕੰਮ ਕੀਤਾ, ਕੀ ਤੁਹਾਨੂੰ ਇਸ ਤਰੀਕੇ ਦੀ ਕੋਈ ਔਕੜ ਹੈ ਕੰਪੈਰੀਜ਼ਨ ਟੂ ਐਸਜੀਪੀਸੀ ਅਗਰ ਅਸੀਂ ਦੇਖੀਏ ਤਾਂ?
ਦੇਖੋ, ਮੈਂ ਸਭ ਤੋਂ ਪਹਿਲਾਂ ਤੇ ਕੋਈ ਮੈਂ ਬਲੇਮ ਗੇਮ ਨਹੀਂ ਖੇਲਣਾ ਚਾਹੁੰਦਾ, ਕਿਉਂਕਿ ਇਹ ਸਮਾਂ ਇਸ ਸਮੇਂ ਬਲੇਮ ਕਰਨ ਦਾ ਨਹੀਂ ਹੈ, ਇਸ ਸਮੇਂ ਸੇਵਾ ਕਰਨ ਦਾ ਹੈ। ਜਿੱਥੋਂ ਤੱਕ ਰੋਕਣ ਦੀ ਗੱਲ ਹੈ, ਕਿਉਂਕਿ ਸਾਡਾ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਟਰੱਕ ਜਿਹੜੇ ਆ, ਉਹ ਦਿੱਲੀ ਤੋਂ ਰਸ ਰਾਸ਼ਨ ਜਿਹੜਾ ਰੋਜ਼ਾਨਾ ਇੱਕ ਦੋ ਟਰੱਕ ਡੇਲੀ ਜਾ ਰਹੇ ਆ ਔਰ ਸਾਨੂੰ ਕਿਸੇ ਨੇ ਵੀ ਉੱਥੇ ਨਹੀਂ ਰੋਕਿਆ। ਜਿੱਥੇ ਵੀ ਸਾਡਾ ਰਾਸ਼ਨ ਗਿਆ, ਸਾਡੇ ਕੈਂਪਾਂ 'ਚ ਗਿਆ, ਉਹ ਕਿਸੇ ਨੇ ਰੋਕ ਨਾ ਰੋਕਣ ਦੀ ਕੋਸ਼ਿਸ਼ ਕੀਤੀ ਹੈ, ਨਾ ਕਿਸੇ ਨੇ ਰੋਕਿਆ। ਪਰ ਹਾਂ, ਇਹ ਜ਼ਰੂਰ ਹੈ ਕਿ ਜੋ ਪੰਜਾਬ ਸਰਕਾਰ ਦੀ ਫਰਜ਼ ਬਣਦਾ ਸੀ, ਜੋ ਡਿਊਟੀ ਬਣਦੀ ਸੀ ਉਹਨਾਂ ਦੀ, ਉਹਦੇ ਵਿੱਚ ਮੈਂ ਸਮਝਦਾ ਉਹ ਬਹੁਤ ਬੁਰੀ ਤਰ੍ਹਾਂ ਦੇ ਨਾਲ ਨਾਕਾਮ ਹੋਏ ਆ। ਜਿਹੜੇ ਜਿੱਥੇ ਸਾਡਾ ਕੈਂਪ ਲੱਗਾ, ਅਸੀਂ ਤਿੰਨ ਦਿਨ ਲਗਾਤਾਰ ਉੱਥੇ ਬੋਟ ਦੀ ਡਿਮਾਂਡ ਕਰਦੇ ਰਹੇ, ਕਿਉਂਕਿ ਉਸ ਸਮੇਂ ਪਾਣੀ ਬਹੁਤ ਜ਼ਿਆਦਾ ਸੀ, ਟਰੈਕਟਰ ਟਰਾਲੀ ਵੀ ਜਾਣਾ ਮੁਸ਼ਕਲ ਸੀ ਅਤੇ ਅਸੀਂ ਲਗਾਤਾਰ ਬੋਟਸ ਦੀ ਡਿਮਾਂਡ ਕਰਦੇ ਰਹੇ, ਲੇਕਿਨ ਸਾਨੂੰ ਬੋਟਸ ਮੁਹੱਈਆ ਨਹੀਂ ਕਰਾਈਆਂ ਗਈਆਂ। ਫਿਰ ਅਸੀਂ ਆਪਣੇ ਲੈਵਲ ਦੇ ਉੱਤੇ ਬੋਟ ਜਿਹੜੀ ਅਰੇਂਜ ਕੀਤੀ। ਕੋਈ ਸਹਿਯੋਗ ਉੱਥੋਂ ਨਹੀਂ ਮਿਲਿਆ ਸਰਕਾਰ ਵੱਲੋਂ। ਆਪਣੇ ਲੈਵਲ ਦੇ ਉੱਤੇ ਸਰਕਾਰ ਦਾ ਮੈਂ ਦੇਖਿਆ ਉੱਥੇ ਕੋਈ ਪ੍ਰਬੰਧ ਨਹੀਂ, ਨਾ ਹੀ ਉਹਨਾਂ ਨੇ ਕੋਈ ਪਸ਼ੂਆਂ ਦੇ ਚਾਰੇ ਦਾ ਪ੍ਰਬੰਧ ਕੀਤਾ, ਨਾ ਹੀ ਕੋਈ ਸੰਗਤ ਦੇ ਲੰਗਰ ਦਾ ਕੋਈ ਪ੍ਰਬੰਧ ਕੀਤਾ ਜਾਂ ਰਸਦ ਦਾ ਪ੍ਰਬੰਧ ਕੀਤਾ ਜਾਂ ਉਹਨਾਂ ਨੂੰ ਰੈਸਕਿਊ ਕਰਨ ਦਾ ਕੋਈ ਪ੍ਰਬੰਧ ਕੀਤਾ। ਸੋ ਇਹ ਮੈਂ ਸਮਝਦਾ ਪੰਜਾਬ ਸਰਕਾਰ ਦਾ ਬਹੁਤ ਵੱਡਾ ਫੇਲੀਅਰ ਹੈ। ਬਿਫੋਰ ਫਲੱਡ ਜਿਹੜਾ ਐਕਸਪੈਕਟਡ ਸੀ, ਉਦੋਂ ਕੀ ਪ੍ਰੀਕੌਸ਼ਨ ਲੈਣੇ ਸੀ, ਉਹ ਵੀ ਨਹੀਂ ਲਏ ਉਹਨਾਂ ਨੇ, ਲੇਕਿਨ ਉਸ ਤੋਂ ਬਾਅਦ ਇਮੀਡੀਏਟਲੀ ਕੀ ਕਰਨਾ ਚਾਹੀਦਾ ਸੀ, ਉਹ ਵੀ ਨਹੀਂ ਕੀਤਾ, ਉਹਦੇ ਵਿੱਚ ਉਹ ਫੇਲ ਰਹੇ ਆ। ਜਿੱਥੋਂ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਵਾਲ ਹੈ, ਮੈਂ ਸਮਝਦਾ ਕਿ ਐਸ ਜੀ ਪੀ ਸੀ ਪੂਰੇ ਪੰਜਾਬ ਦੇ ਵਿੱਚ ਕੋਈ ਸ਼ਹਿਰ, ਕੋਈ ਜ਼ਿਲ੍ਹਾ ਐਸਾ ਨਹੀਂ ਹੈ ਜਿੱਥੇ ਇਤਿਹਾਸਕ ਗੁਰਦੁਆਰਾ ਸਾਹਿਬ ਨਾ ਹੋਵੇ ਔਰ ਜਿੱਥੇ ਦਿੱਲੀ ਸਿੱਖ ਗੁਰਦੁਆਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਬੰਧ ਨਾ ਹੋਵੇ। ਅਤੇ ਜ ਮੈਨੂੰ ਇਹ ਲੱਗਦਾ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤਾਂ ਹਰ ਇੱਕ ਪਿੰਡ ਦੇ ਵਿੱਚ ਹਰ ਜਗ੍ਹਾ ਦੇ ਉੱਤੇ ਰਾਹਤ ਕੈਂਪ ਲੱਗ ਜਾਣੇ ਚਾਹੀਦੇ ਸੀ, ਲੇਕਿਨ ਜਦੋਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਪਹੁੰਚੀ, ਜਦੋਂ ਅਸੀਂ ਰਾਹਤ ਕੈਂਪ ਲੱਗਿਆ, ਸਾਡਾ ਲੰਗਰ ਜਾਣਾ ਹੋਇਆ, ਸਾਡੀਆਂ ਉੱਥੋਂ ਵੀਡੀਓ ਗਰਾਊਂਡ ਲੈਵਲ 'ਤੇ ਜਾ ਕੇ ਅਸੀਂ ਜਦੋਂ ਕੰਮ ਕਰਨਾ ਸ਼ੁਰੂ ਕੀਤਾ, ਅਤੇ ਮੈਨੂੰ ਲੱਗਦਾ ਉਸ ਸਮੇਂ ਧਾਮੀ ਸਾਹਿਬ ਦੀਆਂ ਵੀ ਅੱਖਾਂ ਖੁੱਲ੍ਹੀਆਂ, ਉਹਨਾਂ ਨੂੰ ਯਾਦ ਆਇਆ ਕਿ ਸ਼੍ਰੋਮਣੀ ਕਮੇਟੀ ਨੇ ਵੀ ਕਰਨਾ ਜੇ ਦਿੱਲੀ ਕਮੇਟੀ ਇੱਥੇ ਆ ਗਈ ਆ, ਅਤੇ ਉਸ ਤੋਂ ਬਾਅਦ ਉਹਨਾਂ ਨੇ ਆਪਣੀ ਕੋਸ਼ਿਸ਼ ਕੀਤੀ ਆ। ਪਰ ਮੁਬਾਰਕ ਹੈ ਜੋ ਕਰ ਰਹੇ ਆ, ਮੈਂ ਉੱਤੇ ਬਲੇਮ ਨਹੀਂ ਕਰਾਂਗਾ, ਪਰ ਇਹ ਜ਼ਰੂਰ ਹੈ ਕਿ ਜੋ ਇਹ ਵੱਡੀ ਸੰਸਥਾ ਔਰ ਇੰਨਾ ਵੱਡਾ ਇਨਫਰਾਸਟਰਕਚਰ, ਮੈਨ ਪਾਵਰ, ਕਿਸੇ ਚੀਜ਼ ਦੀ ਕਮੀ ਨਹੀਂ ਹੈ, ਲੇਕਿਨ ਉਹ ਜੋ ਰੋਲ ਹੋਣਾ ਚਾਹੀਦਾ ਸੀ ਉਹ ਨਹੀਂ ਹੋਇਆ। ਦਿੱਲੀ ਤੋਂ ਸੰਸਥਾਵਾਂ ਨੂੰ, ਹੋਰ ਬਾਹਰਲੀਆਂ ਸਟੇਟਾਂ ਤੋਂ ਸੰਸਥਾਵਾਂ ਨੂੰ ਆ ਕੇ ਉੱਥੇ ਕੰਮ ਕਰਨਾ ਪੈ ਰਿਹਾ, ਲੇਕਿਨ ਐਸ ਜੀ ਪੀ ਸੀ ਆਪਣੇ ਆਪ 'ਚ ਹੀ ਸਮਰੱਥ ਸੀ ਕਿ ਕਿਸੇ ਨੂੰ ਆਉਣ ਦੀ ਲੋੜ ਹੀ ਨਹੀਂ ਸੀ ਅਗਰ ਕਰਨਾ ਚਾਹੇ। ਜਿੱਥੇ ਪੰਜਾਬ ਸਰਕਾਰ ਫੇਲ ਹੋਈ ਆ, ਮੈਂ ਸਮਝਦਾ ਐਸ ਜੀ ਪੀ ਸੀ ਨੇ ਵੀ ਜੋ ਰੋਲ ਬਣਦਾ ਸੀ ਉਹ ਨਹੀਂ ਨਿਭਾਇਆ।
ਹੜ੍ਹ ਪੀੜਤਾਂ 'ਚ ਤੁਸੀਂ ਵਿਚਰੇ ਹੈਗੇ ਹੋ, ਤੁਸੀਂ ਗਰਾਊਂਡ ਲੈਵਲ ਦੇ ਉੱਤੇ ਕੰਮ ਕੀਤਾ ਹੈਗਾ, ਲੋਕਾਂ ਦੇ ਵਿਚਕਾਰ ਜਿਹੜੇ ਉੱਥੇ ਦੇ ਕਿਸਾਨ ਨੇ ਜਿਨ੍ਹਾਂ ਦੀ ਬਰਬਾਦੀ ਹੋਈ ਹੈ ਖੇਤੀ ਦੀ ਕਹਿ ਲਈਏ, ਘਰਾਂ ਦਾ ਨੁਕਸਾਨ ਹੋਇਆ, ਉਹਨਾਂ ਨੇ ਆਪਣਾ ਕੋਈ ਗੁੱਸਾ ਤੁਹਾਡੇ ਨਾਲ ਜ਼ਾਹਿਰ ਕੀਤਾ? ਕਿਉਂਕਿ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ, ਸੈਂਟਰ ਸਰਕਾਰ ਤੋਂ ਵੀ ਉਹਨਾਂ ਦੀ ਨਾਰਾਜ਼ਗੀ ਹੈ, ਖਾਸ ਕਰਕੇ ਤੇ ਪੰਜਾਬ ਸਰਕਾਰ ਨਾਲ ਨਾਰਾਜ਼ਗੀ ਹੈ ਕਿ ਬਣਦਾ ਕੰਮ ਨਹੀਂ ਕੀਤਾ। ਭਗਵੰਤ ਮਾਨ ਦੀ ਗੱਲ ਕਰ ਲਈ, ਉਹਨਾਂ ਦੀ ਵੀਡੀਓ ਵਾਇਰਲ ਹੋ ਰਹੀਆਂ ਨੇ, ਲੋਕੀ ਕਹਿ ਰਹੇ ਨੇ ਕਿ ਇਹ ਤੇ ਡਰਾਮਾ ਕਰ ਰਿਹਾ ਕਿ ਇਹ ਚੀਜ਼ ਹੈ। ਗਰਾਊਂਡ ਲੈਵਲ ਤੇ ਜਿਹੜੇ ਬੰਦੇ ਨੇ, ਜਿਹੜੇ ਉਸ ਸੰਤਾਪ ਨੂੰ ਭੋਗ ਰਹੇ ਨੇ, ਉਹਨਾਂ ਨੇ ਆਪਣਾ ਕੋਈ ਤੁਹਾਡੇ ਨਾਲ ਦੁੱਖ ਬਿਆਨ ਕੀਤਾ ਹੈਗਾ ਕਿ ਗੁੱਸਾ, ਕੀ ਨਾਰਾਜ਼ਗੀ, ਤੁਹਾਡੇ ਨਾਲ ਵੰਡਿਆ ਆਪਣਾ ਦੁੱਖ ਪਾਣੀ?
ਦੇਖੋ, ਮੈਂ ਮੇਰੇ ਨਾਲ ਸਾਡੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬ, ਅਸੀਂ ਬਿਲਕੁਲ ਪਿੰਡਾਂ ਦੇ ਵਿੱਚ ਜਾ ਕੇ ਖੁਦ ਚਾਰ ਚਾਰ ਫੁੱਟ ਪਾਣੀ ਦੇ ਵਿੱਚ ਉਤਰ ਕੇ ਜਾ ਕੇ ਪਿੰਡਾਂ ਦੇ ਵਿੱਚ ਲੰਗਰ ਸੰਗਤ ਨੂੰ ਵੰਡਿਆ ਔਰ ਉੱਥੋਂ ਦੀ ਜਿੰਨੇ ਵੀ ਪਰਿਵਾਰ ਸੀ ਸਾਰਿਆਂ ਦੇ ਨਾਲ ਅਸੀਂ ਗੱਲਬਾਤ ਵੀ ਕੀਤੀ, ਗੱਲਬਾਤ ਕਰਨ ਦਾ ਮੌਕਾ ਮਿਲਿਆ। ਪਰ ਉਹ ਇਸ ਗੱਲ ਦੀ ਤੇ ਬਹੁਤ ਖੁਸ਼ੀ ਜ਼ਾਹਰ ਕਰ ਰਹੇ ਆ ਕਿ ਤੁਸੀਂ ਦਿੱਲੀ ਤੋਂ ਪੰਜ ਸੌ ਕਿਲੋਮੀਟਰ ਦੂਰ ਤੋਂ ਆ ਕੇ ਸਾਡੀ ਸੇਵਾ 'ਚ ਕਰ ਰਹੇ ਹੋ। ਇਹ ਮੈਂ ਉਹਨਾਂ ਦੀਆਂ ਅੱਖਾਂ ਦੇ ਵਿੱਚ ਜਿਹੜੇ ਹੰਝੂ ਦੇਖੇ ਕਿ ਜੇ ਪੰਜ ਸੌ ਕਿਲੋਮੀਟਰ ਦੂਰ ਤੋਂ ਆ ਕੇ ਤੁਸੀਂ ਸਾਨੂੰ ਇਹ ਲੰਗਰ ਪਹੁੰਚਾ ਸਕਦੇ ਹੋ ਤੇ ਸਾਡੀਆਂ ਲੋਕਲ ਜਿਹੜੀਆਂ ਸੰਸਥਾਵਾਂ ਉਹ ਕਿੱਥੇ ਚਲੇ ਗਈਆਂ, ਸਰਕਾਰ ਕਿੱਥੇ ਚਲੇ ਗਈ। ਬਿਲਕੁਲ ਰੋਸ ਜਿਹੜਾ ਕਲੀਅਰ ਕੱਟ ਉਹਨਾਂ ਦੇ ਮਨਾਂ ਦੇ ਵਿੱਚ ਹੈ ਕਿ ਸਾਨੂੰ ਸਾਡੀ ਬਾਂਹ ਨਹੀਂ ਫੜੀ ਔਖੇ ਸਮੇਂ ਦੇ ਉੱਤੇ। ਜਿਵੇਂ ਮੈਂ ਰੈਸਕਿਊ ਦੀ ਗੱਲ ਕੀਤੀ ਆ, ਤੇ ਰੈਸਕਿਊ ਤੇ ਸਭ ਤੋਂ ਪਹਿਲੀ ਚੀਜ਼, ਬੇਸਿਕ ਚੀਜ਼ ਸੀ ਕਿ ਸਭ ਤੋਂ ਪਹਿਲੇ ਸਰਕਾਰ ਦਾ ਕੰਮ ਹੁੰਦਾ ਹੈ ਕਿ ਜਿੱਥੇ ਵੀ ਪਰਿਵਾਰ ਜਾਂ ਇੱਕ ਜੀਅ ਵੀ ਅਗਰ ਕੋਈ ਫਸ ਜਾਏ ਤੇ ਉਹਨੂੰ ਰੈਸਕਿਊ ਕਰਕੇ ਸੇਫ ਜਗ੍ਹਾ ਤੇ ਲਿਆਂਦਾ ਜਾਏ। ਲੇਕਿਨ ਉਹਦੇ ਵਿੱਚ ਵੀ ਮੈਂ ਸਮਝਦਾ ਉਹ ਬੁਰੀ ਤਰ੍ਹਾਂ ਫੇਲ ਹੋਇਆ, ਬਟ ਪਰਿਵਾਰਾਂ ਦੇ ਵਿੱਚ ਇਸ ਗੱਲ ਦਾ ਜਿਹੜਾ ਉਹ ਬਹੁਤ ਵੱਡਾ ਰੋਸ ਹੈ।
ਦਿੱਲੀ ਕਮੇਟੀ ਦੀ ਸੇਵਾਵਾਂ ਕੀ ਇਸ ਵਕਤ ਵੀ, ਜਿਸ ਵਕਤ ਤੁਸੀਂ ਇਸ ਦਿੱਲੀ ਆਏ ਹੋ, ਕੱਲ੍ਹ ਪਰਸੋਂ ਤੁਸੀਂ ਫਿਰ ਦੁਬਾਰਾ ਜਾ ਰਹੇ ਹੋ, ਪਿੱਛੇ ਅਗਰ ਮੈਂ ਹੁਣ ਮੌਜੂਦਾ ਸਮੇਂ ਦੀ ਗੱਲ ਕਰਾਂ ਕਿ ਇਸ ਵੇਲੇ ਵੀ ਉੱਥੇ ਵਰਕਿੰਗ ਚੱਲ ਰਹੀ ਹੈ ਕੈਂਪਾਂ ਦੇ ਅੰਦਰ ਦਿੱਲੀ ਕਮੇਟੀ ਵੱਲੋਂ?
ਦੇਖੋ, ਅਸੀਂ ਪਰਸੋਂ ਸ਼ਾਮ ਨੂੰ ਇੱਥੇ ਆਏ ਹਾਂ ਦਿੱਲੀ। ਅੱਜ ਅਸੀਂ ਇੱਥੇ ਸਾਰੇ ਕੰਮ ਨਿਪਟਾ ਕੇ, ਕੱਲ੍ਹ ਦੀ ਇੱਕ ਜ਼ਰੂਰੀ ਮੀਟਿੰਗ ਹੈ, ਪਰਸੋਂ ਅਸੀਂ ਫਿਰ ਚਲੇ ਜਾਣਾ ਹੈ। ਸਾਡੇ ਸੇਵਾਵਾਂ ਨਿਰੰਤਰ ਚੱਲ ਰਹੀਆਂ। ਜਿਹੜੇ ਸਾਡੇ ਕੈਂਪ ਹੈ, ਰਾਹਤ ਕੈਂਪ, ਉੱਥੇ ਲੰਗਰ ਤਿਆਰ ਹੋ ਰਹੇ ਆ, ਉੱਥੇ ਸੁੱਕੀਆਂ ਰਸਦਾਂ ਪੈਕ ਹੋ ਰਹੀਆਂ, ਉੱਥੇ ਦਵਾਈਆਂ ਦਾ ਪ੍ਰਬੰਧ ਕੀਤਾ ਗਿਆ। ਜਿਸ ਵੀ ਚੀਜ਼ ਦੀ ਸੰਗਤ ਨੂੰ ਲੋੜ ਹੈ, ਜਿਹੜੇ ਪਰਿਵਾਰ ਫਸੇ ਹੋਏ ਆ ਪਾਣੀਆਂ ਦੇ ਵਿੱਚ, ਕਿਉਂਕਿ ਅਜੇ ਵੀ ਪਾਣੀ ਆ, ਪਾਣੀ ਬੇਸ਼ੱਕ ਹੁਣ ਘੱਟ ਗਿਆ, ਪਰ ਇਸ ਪਾਸੇ ਹਰੀਕੇ ਵਾਲੇ ਪਾਸੇ, ਇਸ ਪਾਸੇ ਪਾਣੀ ਜ਼ਿਆਦਾ, ਲੇਕਿਨ ਡੇਰਾ ਬਾਬਾ ਨਾਨਕ ਹੁਣ ਪਾਣੀ ਥੋੜ੍ਹਾ ਘਟਿਆ। ਪਰ ਜਿਹੜੇ ਵੀ ਪਰਿਵਾਰਾਂ ਨੂੰ ਜੋ ਲੋੜ ਹੈ, ਸਾਡੀਆਂ ਟੀਮਾਂ ਉੱਥੇ, ਸਾਡੇ ਦਿੱਲੀ ਕਮੇਟੀ ਦੇ ਮੁਲਾਜ਼ਮ, ਸਾਡੇ ਸੇਵਾਦਾਰ, ਸਾਡੇ ਜਿਹੜੇ ਮੈਂਬਰ ਸਾਹਿਬ ਹੈ, ਵਾਰੀ-ਵਾਰੀ ਜਾ ਰਹੇ ਉੱਥੇ, ਉਹ ਨਿਰੰਤਰ ਸੇਵਾਵਾਂ ਜਿਹੜੀਆਂ ਚੱਲ ਰਹੀਆਂ। ਪਰਸੋਂ ਅਸੀਂ ਜਾ ਕੇ ਜਿਹੜਾ ਹੋਰ ਲੋੜੀਂਦਾ, ਜਿਹੜੀ ਸਾਨੂੰ ਲੇਟੈਸਟ ਉੱਥੋਂ ਡਿਮਾਂਡ ਆਈ ਸੀ ਸੰਗਤ ਦੀ ਕਿ ਵੀ ਸਾਨੂੰ ਜਿਹੜੇ ਉਹ ਮੱਛਰਦਾਨੀਆਂ ਚਾਹੀਦੀਆਂ, ਮੈਡੀਸਨਸ, ਕੋਈ ਸਪੈਸ਼ਲ ਮੈਡੀਸਨ ਸੀ ਉਹਨਾਂ ਦਾ, ਉਹ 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 ਲੈ ਕੇ ਜਾ ਰਹੇ ਹਾਂ। ਸੋ ਹੋਰ ਬਹੁਤ ਸਾਰੀਆਂ ਚੀਜ਼ਾਂ ਸੀ ਜਿਹੜੀ ਡਿਮਾਂਡ ਆਈ ਸੀ, ਟਰੈਕ ਸੂਟ ਸੀ ਜਿਵੇਂ, ਉਹ ਸਾਰਾ ਕੁਝ ਅਸੀਂ ਲੈ ਕੇ ਜਾ ਰਹੇ ਹਾਂ। ਸੋ ਪਰਸੋਂ ਜਾ ਕੇ ਅਸੀਂ ਆਪ ਖੁਦ ਜਾ ਕੇ ਫਿਰ ਜਿਹੜੇ ਲੋੜਵੰਦ ਪਰਿਵਾਰ ਆ ਉਹਨਾਂ ਨੂੰ ਵੰਡਾਂਗੇ।
ਬਿਲਕੁਲ ਸੰਗਤ ਜੀ, ਜਿਸ ਤਰੀਕੇ ਦੇ ਨਾਲ ਆਪਾਂ ਲਗਾਤਾਰ ਅਪਡੇਟ ਦੇ ਰਹੇ ਹੈਗੇ ਆ ਪੰਜਾਬ ਦੇ ਹੜ੍ਹਾਂ ਦੇ ਹਾਲਾਤ ਦੇ ਉੱਤੇ ਤੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਕੀ ਕੰਮ ਕਰ ਰਹੀ ਹੈ, ਅਸੀਂ ਉਹ ਵੀ ਤੁਹਾਨੂੰ ਦਿਖਾਇਆ। ਤੇ ਆਉਣ ਵਾਲੇ ਸਮੇਂ 'ਚ ਕਮੇਟੀ ਵੱਲੋਂ ਜਿਹੜੇ ਅਗਲੇ ਉਪਰਾਲੇ ਕੀਤੇ ਜਾਣਗੇ ਗਰਾਊਂਡ ਲੈਵਲ ਤੇ, ਉਹ ਵੀ ਲਾਈਵ ਅਪਡੇਟ ਤੇ ਹੋਰ ਦੂਜੇ ਮਸਲਿਆਂ ਦੇ ਨਾਲ ਫਿਰ ਹਾਜ਼ਰ ਹੋਵਾਂਗੇ। ਲੈਣੇ ਸਰਦਾਰ ਜਗਦੀਪ ਸਿੰਘ ਤੋਂ ਇਜਾਜ਼ਤ। ਜਗਦੀਪ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ, ਵਾਹਿਗੁਰੂ ਜੀ।